ਮੇਰਾ ਨਾਮ ਵਿਕਰਮਜੀਤ ਸਿੰਘ ਆਪਾਂ ਪਾਰਟੀ ਤੇ ਗਏ ਸੀ 11 ਵਜੇ ਆਪਾਂ ਇੱਥੋਂ ਗਏ ਸੀ ਜਦੋਂ ਸ਼ਾਮੀ 4:30 ਵਜੇ ਘਰ ਆਏ ਤੇ ਆ ਕੇ ਦੇਖਿਆ ਸਾਡੇ ਘਰ ਦਾ ਤਾਲਾ ਟੁੱਟਾ ਹੋਇਆ ਸੀ ਸਮਾਨ ਸਾਰਾ ਖਿਲਰਿਆ ਪਿਆ ਸੀ ਆ ਕੇ ਆਪਾਂ ਸਮਾਨ ਆਪਣਾ ਚੈੱਕ ਕੀਤਾ ਸਾਡੇ 9.5 ਟੋਲੇ ਜਿਹੜਾ ਸੋਨਾ ਸੀ ਉਹ ਗਾਇਬ ਸੀ ਡੈਰੀ ਬਾਹਰੋਂ ਆਏ ਸੀ ਨਾਲ ਯੂਰੋ ਲੈ ਕੇ ਆਏ ਸੀ 10000 ਯੂਰੋ ਤੇ ਜਦ ਤੱਕ ਕਰਨ ਤੇ ਪਾਇਆ ਗਿਆ ਕਿ 10000 ਯੂਰੋ ਜਿਹੜਾ ਸਾਡਾ ਉਹ ਨਹੀਂ ਹੈਗਾ ਸਾਡਾ 10000 ਯੂਰੋ ਵੀ ਨਾਲ ਲੈ ਗਿਆ 5000 ਇੰਡੀਅਨ ਕਰੰਸੀ ਜਿਹੜੀ ਉਹ ਲੈ ਕੇ ਗਿਆ ਬੰਦਾ ਇਕੱਲਾ ਇੱਕੋ ਆਇਆ ਸੀ ਇਸ ਹੀ ਕੰਮ ਸਰਰ ਕੋਡ ਹੈ ਫੁਟੇਜ ਤੁਹਾਨੂੰ ਦੇ ਦਨੇ ਆਪਾਂ ਪੁਲਿਸ ਰਿਪੋਰਟ ਕੀਤੀ ਪੁਲਿਸ ਮੋਕੇ ਜਾ ਕੇ ਦੇਖੀ ਸੀ ਉਹਨਾਂ ਨੇ ਬੰਦੇ ਦੀ ਭਾਲ ਕਰਨੀ ਸ਼ੁਰੂ ਕਰਤੀ ਸੀ ਫਿਰ 10000 ਯੂਰੋ ਟੋਟਲ 9 ਲੱਖ ਰੁਪਿਆ ਬੰਦਾ ਜੇ ਹਾਂਜੀ ਹਾਂਜੀ ਇਹ 15 16 ਲੱਖ ਦੇ ਲੱਗ ਛੱਕ ਜਾਨੀ ਕਿ ਹੈਗਾ ਜੇ ਅਰੈਸਟ ਕੀਤਾ ਜਿਹੜਾ ਬੰਦਾ ਮੇਨ ਕੈਮਰੇ ਸਾਹਮਣੇ ਆ ਰਿਹਾ ਸੀ ਉਹ ਅਰੈਸਟ ਕੀਤਾ ਆ ਬਿਲਕੁਲ ਪੁਸਪਰਤਾਲ ਕਰ ਰਹੇ ਆ ਬਾਕੀ ਕਹਿੰਦੇ ਆ ਕੋਸ਼ਿਸ਼ ਸਾਡੀ ਪੂਰੀ ਆ ਤੁਹਾਡਾ ਸਮਾਨ ਵਾਪਸ ਲਵਾਵਾਂਗੇ ਮੈਂ ਬਲਜਿੰਦਰ ਕੋਰ ਪਿੰਟੋਗਲ ਵਾਲਾ ਇਹ ਮੇਰ ਪਤੀ ਨੇ ਮਿਹਨਤ ਕਰਕੇ ਪੈਸੇ ਕਮਾ ਕੇ ਲੈਂਦੇ ਆ ਆਇਆ ਬਤਾ ਕੋ ਆਇਆ ਆਇਆ ਨੇ ਤੇ ਮੇਰਾ ਸੋਨਾ ਹੈ ਮੈਂ ਰੱਖਿਆ ਬੜੇ ਮਿਹਨਤ ਕਰਕੇ ਬਣਾ ਕੇ 99 ਟੋਲੇ ਉਹ ਸੋਨਾ ਵੀ ਗਾਇਬ ਕਰ ਲਿਆ ਗਏ ਤੇ ਪੈਸੇ ਵੀ ਲੱਗੇ ਸਾਰੇ 10000 ਰੁਪਏ ਤੇ ਅਸੀਂ ਇਨਸਾਫੀ ਹੋ ਮੰਗਦੇ ਹਾਂ ਜਿੰਨਾ ਸਾਡਾ ਸਮਾਨ ਗਿਆ ਵਾ ਸਾਡਾ ਸਮਾਨ ਸਾਡਾ ਵਾਪਸ ਕੀਤਾ ਜਾਏ ਸਾਡੀ ਬੇਨਤੀ ਇਹੋ ਹੀ ਹੈ 11 ਵਜੇ ਕਰੋਗੇ ਪੰਜ ਕੇ ਪੌਣੇ ਪੰਜ ਕੇ ਘਰ ਆ ਗਏ ਹਾਂ ਹਾਂਜੀ ਪੂਰ ਪੂਰ ਸੇ ਤੁਹਾਨੂੰ ਅਸ਼ਵਾਸਨ ਦਵਾ ਦਿੰਦੇ ਹਾਂ ਪੂਰ ਸੇ ਤਾਂ ਪੂਰਾ ਵਾ ਸੁਵਾ ਦੂੰਗੇ ਇਹ ਵੀ ਅਸੀਂ ਕਰਦੇ ਹਾਂ ਕਾਰਵਾਈ ਕਰਦੇ ਹਾਂ ਪੂਰਾ ਇਹ ਦਿਆਂਗੇ ਸਾਨੂੰ ਸਾਹਨ ਸਾਹਿਬ ਦਵਾਵਾਂਗੇ ਚੋਰੀ ਬਹੁਤ ਵੱਡੀ ਹੋਈ ਆ ਇਹ ਕੋਈ ਪਤਾ ਨਹੀਂ ਹੋਣ ਤਾਂ ਰਾਤ ਵੀ ਨਹੀਂ ਬਾਹਰ ਨਿਕਲਣ ਨੂੰ ਕੀ ਕਰਦਾ ਜੀ ਜਿੰਦਾਂ ਦੇ ਜਿੰਦਾਂ ਦੇ ਮੌਸਮ ਹੋ ਗਿਆ ਹੁਣ ਵਿਚਾਰੇ ਇੰਨੀ ਕਮਾਈ ਕੀਤੀ ਲਗਭਗ 20 ਲੱਖ ਦੇ ਲੱਗੇ ਲੱਗੇ ਚੋਰੀ ਹੋ ਗਈ ਬਹੁਤ ਚੋਰੀ ਮੋਟਰਸਾਈਕਲ ਖੋਏ ਗਏ ਆ ਜ਼ਿਆਦਾ ਨੁਕਸਾਨ ਬਹੁਤ ਸਾਡੇ ਪਿੱਛੇ ਜੇ ਉਧਰ ਪਿੰਡੋਂ ਚੋਰੀ ਹੋ ਗਈ ਉਹਦਾ ਵੀ ਕੋਈ ਪਤਾ ਨਹੀਂ ਲੱਗਾ ਜੇ ਕੋ ਮੇਲ ਕੋੜੇ ਨਾ ਸਪਣੀ ਚਾਹੀਦੀ ਇਸ ਤੋਂ ਮਾਹੌਲ ਜਾਂਦੀ ਸੀ ਉਹ ਮਾਹੌਲ ਬਹੁਤ ਗੰਦਾ ਜੀ ਸਾਡੀ ਮੰਗਵਾ ਵੀ ਇਹ ਫੜੇ ਜਾਣ ਇਹਨਾਂ ਨੂੰ ਨੱਥ ਪਈ ਜਾਵੇ ਥੋੜਾ ਬਤਾ